ਨੁੱਕੜ ਨਾਟਕ ਚਿੱਟਾ ਪੰਜਾਬ। ਆਏ ਆ ਜੀ
ਆਏ ਆ ਨਾਟਕ ਵਾਲੇ ਆਏ ਆ, ਆਏ ਆ ਜੀ ਆਏ ਆ ਨਾਟਕ ਵਾਲੇ ਆਏ ਆ।
ਲਾਗੀ ਉਸ ਨੂੰ ਲਾਗੇ ਜੀ ਵਿਕਣ ਸਮਾਈਕਾ।
ਰੋਂਦੇ ਬਾਪੂ ਰੋਂਦੀਆਂ ਮਾਵਾਂ, ਉਹਨ ਸਮਝੀਆਂ ਉਹਨ ਸਮੇਤਾ। ਰੋਂਦੇ ਬਾਪੂ ਰੋਂਦੀਆਂ ਮਾਵਾਂ, ਉਹਨ ਸਮਝੀਆਂ ਉਹਨ ਸਮੇਤਾ। ਆਏ ਆ ਜੀ ਆਏ ਆ ਨਾਟਕ ਵਾਲੇ ਆਏ ਆ, ਆਏ ਆ ਜੀ ਆਏ ਆ ਨਾਟਕ ਵਾਲੇ ਆਏ ਆ।
ਚੋਰਾਂ ਦੇ ਨਾਲ ਰੰਗੀ ਕੁੱਤੀ,
ਇੱਥੇ ਤਾਂ ਸਰਕਾਰ ਵੀ ਸੁੱਤੀ।
ਚੋਰਾਂ ਦੇ ਨਾਲ ਰੰਗੀ ਕੁੱਤੀ,
ਇੱਥੇ ਤਾਂ ਸਰਕਾਰ ਵੀ ਸੁੱਤੀ। ਆਏ ਆ ਜੀ ਆਏ ਆ ਨਾਟਕ ਵਾਲੇ ਆਏ ਆ, ਆਏ ਆ ਜੀ ਆਏ ਆ ਨਾਟਕ ਵਾਲੇ ਆਏ ਆ।
ਹਾਏ ਨੀ ਲੋਕੋ, ਮੇਰਾ ਪੁੱਤ ਨਹੀਂ ਲੱਭਦਾ। ਹਾਏ ਨੀ ਲੋਕੋ, ਮੇਰਾ ਪੁੱਤ ਨਹੀਂ ਲੱਭਦਾ।
ਬੇਬੇ, ਤੂੰ ਤਾਂ ਐਵੇਂ ਟੈਨਸ਼ਨ ਲਈ ਜਾਨੀ ਆ, ਆਜੂਗਾ ਵੀਰਾ, ਉਹ ਵੇਖ ਤਾਂ ਆ ਗਿਆ।
ਮੂੰਹ ਬੰਨੀ ਆਨਾ ਚੋਰੀ ਕਰਨੀ ਆ। ਕਰਨੀ ਆ ਚੋਰੀ, ਕੱਢ ਪੈਸੇ ਬੁੜੀਏ, ਕੱਢ ਪੈਸੇ। ਮੇਰੇ ਕੋ ਕਿੱਥੋਂ ਆਏ ਪੈਸੇ? ਪੈਸੇ ਤਾਂ ਮੈਂ ਤੇ ਹੱਡਾਂ ਚੋਂ ਵੀ ਕੱਢੂ।
ਆ ਕੀ ਕੀਤਾ ਕੰਜਰ, ਆਪਣੀ ਮਾਂ ਮਾਰਤੀ।
ਮੈਂ ਤੈਨੂੰ ਵੀ ਮਾਰ ਦੂੰ ਬੁੜੀਆ।
ਆ ਕੀ ਕੀਤਾ ਵੀਰੇ, ਤੂੰ ਤਾਂ ਬਾਪੂ ਨੂੰ ਵੀ ਮਾਰ ਦਿੱਤਾ। ਵੀਰੇ, ਆ ਕੀ ਕਰਦਾ? ਮੈਂ ਤਾਂ ਤੇਰੀ ਸਗੀ ਭੈਣ।
ਕੀ ਆਈ ਆ ਕਿਹੜੀ ਭੈਣ?
ਅੱਜ ਅਸੀਂ ਤੁਹਾਡੇ ਸਾਹਮਣੇ ਪੰਜਾਬ ਦੀ ਉਹ ਰੋਂਦੀ ਹੋਈ ਤਸਵੀਰ ਸਾਹਮਣੇ ਲੈ ਕੇ ਆਏ ਹਾਂ, ਜੋ ਕਿ ਦੇਖ ਤਾਂ ਸਭ ਨੂੰ ਰਹੀ ਹੈ, ਪਰ ਇਸ ਵੱਲ ਧਿਆਨ ਕਿਸੇ ਦਾ ਨਹੀਂ ਜਾ ਰਿਹਾ। ਕਿਉਂ?
ਕਿਉਂਕਿ ਧਿਆਨ ਇਸ ਕਰਕੇ ਨਹੀਂ ਜਾ ਰਿਹਾ ਕਿਉਂਕਿ ਗੁਆਂਢੀਆਂ ਘਰ ਲੱਗੀ ਅੱਗ ਨੂੰ ਅੱਗ ਨਹੀਂ ਸਮਝੀ ਜਾਂਦੀ, ਪਰ ਜੇ ਉਹੀ ਅੱਗ ਆਪਣੇ ਘਰ ਲੱਗੀ ਹੋਵੇ ਤਾਂ ਅੱਗ ਲੱਗ ਜਾਂਦੀ ਹੈ। ਪਰ ਹੁਣ ਇਹ ਅੱਗ ਗੁਆਂਢੀਆਂ ਘਰ ਨਹੀਂ, ਸਗੋਂ ਪੂਰੇ ਪੰਜਾਬ ਵਿੱਚ ਲੱਗ ਚੁੱਕੀ ਹੈ। ਬਚਾ ਲਓ ਆਪਣੇ ਜਵਾਨ ਧੀਆਂ ਪੁੱਤਾਂ ਨੂੰ, ਬਚਾ ਲਓ।
ਤੂੰ ਕੌਣ ਹੈ ਭੈਣੇ? ਤੂੰ ਰੋ ਕਾਹਤੋਂ ਰਹੀ ਹੈ?
ਮੈਂ ਉਹ ਬਦਕਿਸਮਤ ਭੈਣ ਹਾਂ ਜਿਸ ਨੇ ਆਪਣੇ ਸਕੇ ਭਰਾ ਨੇ
ਕੁਛ ਨਹੀਂ ਹੋ ਸਕਦਾ, ਕੁਛ ਨਹੀਂ ਹੋ ਸਕਦਾ। ਤੂੰ ਕੌਣ ਹੈ ਜਿਹੜਾ ਕਿਸੇ ਦੀ ਮਜਬੂਰੀ ਦਾ ਮਜ਼ਾਕ ਉਡਾ ਰਿਹਾ? ਮੈਂ ਹਾਂ ਚਿੱਟਾ, ਜਿਸ ਨੇ ਰੰਗਲੇ ਪੰਜਾਬ ਦਾ ਰੰਗ ਉਡਾ ਛੱਡਿਆ।
ਹਾਂ, ਇਹ ਤਾਂ ਉਹੀ ਹੈ ਜਿਸ ਨੇ ਮੇਰੇ ਭਰਾ ਨੂੰ ਖੂਨੀ ਤੇ ਬਲਾਤਕਾਰੀ ਬਣਾ ਦਿੱਤਾ ਤੇ ਮੇਰੇ ਹੱਸਦੇ ਵਸਦੇ ਪਰਿਵਾਰ ਨੂੰ ਉਜਾੜ ਕੇ ਰੱਖ ਦਿੱਤਾ। ਇਹਨੂੰ ਲੈ ਜਾਓ, ਮਾਰ ਦਿਓ ਇਹਨੂੰ, ਜੇਲ੍ਹ ਵਿੱਚ ਲੈ ਜਾਓ।
ਮੈਨੂੰ ਮਾਰਨ ਵਾਲੇ ਤਾਂ ਕੋਹਾਂ ਦੂਰ, ਮੈਨੂੰ ਇੱਥੇ ਲਿਆਉਣ ਵਾਲੇ ਤੁਹਾਡੇ ਆਪਣੇ ਨੇ ਤੇ ਪੀਣ ਵਾਲੇ ਵੀ ਤੁਹਾਡੇ ਆਪਣੇ ਨੇ ਤੇ ਮੈਨੂੰ ਵੇਚਣ ਵਾਲੇ ਵੀ ਤੁਹਾਡੇ ਆਪਣੇ ਨੇ। ਮੈਂ ਮਾਇਆ ਨਹੀਂ, ਮਾਰਨ ਆਇਆ ਹਾਂ, ਖਤਮ ਕਰਨ ਆਇਆ ਹਾਂ ਇਸ ਪੰਜਾਬ ਨੂੰ।
ਪੀਣ ਵਾਲੇ ਤਾਂ ਸਾਡੇ ਆਪਣੇ ਨੇ, ਮੰਨ ਲੈਂਦੇ ਨੇ, ਪਰ ਵੇਚਣ ਵਾਲੇ ਤੇ ਲਿਆਉਣ ਵਾਲੇ ਸਾਡੇ ਆਪਣੇ ਕਿਵੇਂ ਹੋਏ?
ਹੈਂ, ਤੂੰ ਇੰਨਾ ਵੱਡਾ ਝੂਠ ਬੋਲ ਰਿਹਾ ਹੈ, ਭਲਾ ਆਪਣੇ ਹੀ ਆਪਣਿਆਂ ਨੂੰ ਕਿਉਂ ਮਾਰਨਗੇ?
ਜਾਣਨਾ ਚਾਹੁੰਦੇ ਹੋ ਮੈਂ ਕਿੰਨਾ ਆਪਣੇ ਦੀ ਗੱਲ ਕਰਨ- ਕਰਦਾ ਪਿਆ? ਵੇਖੋ, ਉਹ ਨੇਤਾ ਜੋ ਤੁਹਾਡੇ ਤੋਂ ਵੋਟਾਂ ਮੰਗਣ ਆਉਂਦੇ ਨੇ, ਉਹਨਾਂ ਦੀਆਂ ਕਰਤੂਤਾਂ।
ਨੇਤਾ ਜੀ ਨੇਤਾ ਜੀ
ਜਿੰਦਾਬਾਦ! ਜਿੰਦਾਬਾਦ!
ਬਹਿ ਜਾਓ, ਬਹਿ ਜਾਓ ਸਾਰੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋ ਹਜ਼ਾਰ ਪੱਚੀ ਦੀਆਂ ਵੋਟਾਂ ਵਿੱਚ ਤੁਸੀਂ ਮੇਰਾ ਸਾਥ ਦਿਓ ਤੇ ਮੈਂ ਤੁਹਾਡਾ ਸਾਥ ਦੇਵਾਂਗਾ। ਕਿਸੇ ਵੀ ਮਾਂ ਦੇ ਪੁੱਤ ਨੂੰ ਚਿੱਟੇ ਦੀ ਲਪੇਟ ਵਿੱਚ ਆ ਕੇ ਮਰਨ ਨਹੀਂ ਦੇਵਾਂਗਾ।
ਤੁਸੀਂ ਤਾਂ ਪਹਿਲਾਂ ਵੀ ਇਵੇਂ ਕਹਿੰਦੇ ਸੀ ਕਿ ਜਿੱਤ ਕੇ ਆਉਂਗਾ, ਮੁੜ ਕੇ ਤਾਂ ਮੂੰਹ ਵੀ ਨਹੀਂ ਵਿਖਾਇਆ। ਤੇ ਨਸ਼ਾ ਰੋਕਣ ਦੀ ਗੱਲ ਕਰਦੇ ਹੋ ਤੁਸੀਂ, ਸਾਡੀ ਤਾਂ ਆਪਣੀ ਸ਼ਰਾਬ ਦੀ ਫੈਕਟਰੀ ਹੈ।
ਸੈਕਟਰੀ ਆ ਜਾ ਦੇਖ। ਸੈਕਟਰੀ ਦੇਖ ਕੌਣ ਬਕ ਬਕ ਕਰ ਰਿਹਾ ਏ।
ਹਟ ਜਾਓ, ਹਟ ਜਾਓ।
ਪੱਕਾ ਇਹ ਕੋਈ ਵਿਰੋਧੀ ਪਾਰਟੀ ਦਾ ਆਦਮੀ ਹੋਣਾ ਏ ਜੋ ਮੇਰੇ ਬਾਰੇ ਲੋਕਾਂ ਨੂੰ ਭੜਕਾ ਰਿਹਾ ਏ।
ਨੇਤਾ ਜੀ, ਨੇਤਾ ਜੀ, ਸਾਡੀ ਵੀ ਗੱਲ ਸੁਣ ਲਿਆ ਕਰੋ। ਅਸੀਂ ਤਾਂ ਤੁਹਾਡੀ ਪਾਰਟੀ ਨੂੰ ਪੂਰਾ ਜ਼ੋਰ ਦਿੱਤਾ ਹੋਇਆ ਹੈ।
ਕਿਉਂ ਐਵੇਂ ਰੌਲਾ ਪਾਈ ਜਾਂਦਾ? ਇੱਧਰ ਆ, ਮੇਰੀ ਗੱਲ ਸੁਣ।
ਅਸੀਂ ਤਾਂ ਤੋੜ ਕੇ ਮਰ ਜਾਣਾ। ਹਾਂਜੀ।
ਸ਼ਾਮ ਨੂੰ ਕੋਠੀ ਵਿੱਚ ਆ ਜੀ, ਦੋ ਕਿਲੋ ਚਿੱਟਾ ਲਿਆ ਕੇ ਰੱਖਿਆ ਹੋਇਆ ਹੈ। ਮੇਰੇ ਹੁੰਦਿਆਂ ਟੈਨਸ਼ਨ ਕਾਹਦੀ ਲੈਣਾ ਹੈ?
ਅੱਛਾ, ਚੱਲਦਾ ਆ। ਨੇਤਾ ਜੀ ਨੇਤਾ ਜੀ ਨੇਤਾ ਜੀ।
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਨੇਤਾ ਇਹ ਕਿਉਂ ਨਹੀਂ ਸਭ
ਵੇਖ ਲਿਆ ਇਹਨਾਂ ਨੇਤਾ ਦੀ ਕਰਤੂਤਾਂ, ਜਿਹਨਾਂ ਤੁਸੀਂ ਆਪਣੇ ਕਹਿੰਦੇ ਹੋ, ਮੈਨੂੰ ਇੱਥੇ ਲੈ ਕੇ ਕੋਈ ਬੇਗਾਨੇ ਨਹੀਂ, ਤੁਹਾਡੇ ਆਪਣੇ ਹੀ ਨੇ।
ਨੇਤਾ ਇਹ ਕਿਉਂ ਨਹੀਂ ਸੋਚਦੇ, ਜੇਕਰ ਅਸੀਂ ਕਿਸੇ ਦੇ ਧੀ ਪੁੱਤ ਨੂੰ ਇਸ ਅੱਗ ਵਿੱਚ ਸੁੱਟਾਂਗੇ ਤਾਂ ਸਾਡਾ ਵੀ ਧੀ ਪੁੱਤ ਇਸੇ ਅੱਗ ਵਿੱਚ ਡਿੱਗ ਜਾਵੇਗਾ।
ਤਾਂ ਸਾਡੇ ਵੀ ਧੀ ਪੁੱਤ ਨਸ਼ੇ ਦੀ ਅੱਗ ਵਿੱਚ ਵਿਕ ਜਾਣਗੇ।
ਉਹਨਾਂ ਨਾ ਸੋਚਿਆ ਨਾ ਸੋਚਣਗੇ। ਮੇਰੇ ਤੋਂ ਕਰ ਸਕਦੇ ਨੇ ਤੇ ਉਹ ਤੁਸੀਂ ਹੋ। ਇੱਕ ਜੱਟ ਹੋ, ਆਵਾਜ਼ ਉਠਾਓ ਨਸ਼ੇ ਵਿਰੁੱਧ।
ਅਸੀਂ ਇਕਜੁੱਟ ਹਾਂ, ਨਸ਼ੇ ਦੇ ਵਿਰੁੱਧ ਹਾਂ।
ਅਸੀਂ ਨਹੀਂ, ਤੁਸੀਂ ਨਹੀਂ, ਅਸੀਂ ਸਾਰੇ।
ਅਸੀਂ ਸਾਰੇ ਜਣੇ ਮਿਲ ਕੇ ਪੰਜਾਬ ਚੋਂ ਚਿੱਟੇ ਨੂੰ ਬਾਹਰ ਕੱਢਾਂਗੇ ਤੇ ਫਿਰ ਇੱਕ ਵਾਰ ਤੋਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਜੈ ਹਿੰਦ।
ਜੈ ਹਿੰਦ।